ਇੱਕ ਤਾਂ ਬੰਗਾਲ ਦੇ ਨੇ ਤੇ ਦੂਸਰਾ ਪੰਜਾਬ ਦੇ ਨੇ। ਬੰਗਾਲ ਦੇ ਦਾ ਹੋਣਾ ਕੁਦਰਤੀ ਇੱਥੇ ਸੀ, ਕਿਉਂਕਿ ਜੇਲ੍ਹ ਸੀ, ਉਹਨਾਂ ਦੇ ਜਿੰਨੇ ਕਾਂਡ ਸੀ, ਉਹਨਾਂ ਨੇ ਇਸੇ ਜੇਲ੍ਹ 'ਚ ਹੀ ਆਉਣਾ ਹੁੰਦਾ ਸੀ। ਪਰ ਸਭ ਤੋਂ ਵੱਡੀ ਚੀਜ਼ ਕੀ ਹੈ, ਇੱਥੇ ਅੰਮ੍ਰਿਤਸਰ, ਲਾਹੌਰ, ਲੁਧਿਆਣਾ, ਫਿਰੋਜ਼ਪੁਰ, ਇੱਕ ਤਾਂ ਬੰਗਾਲ ਦੇ ਨੇ ਤੇ ਦੂਸਰਾ ਪੰਜਾਬ ਦੇ ਨੇ। ਇੱਕ ਤਾਂ ਬੰਗਾਲ ਦੇ ਨੇ ਤੇ ਦੂਸਰਾ ਪੰਜਾਬ ਦੇ ਨੇ। ਬੰਗਾਲ ਦਿਆਂ ਦਾ ਹੋਣਾ ਕੁਦਰਤੀ ਇੱਥੇ ਸੀ, ਕਿਉਂਕਿ ਜੇਲ੍ਹ ਸੀ, ਉਹਨਾਂ ਦੇ ਜਿੰਨੇ ਕਾਂਡ ਸੀ, ਉਹਨਾਂ ਨੇ ਇਸੇ ਜੇਲ੍ਹ 'ਚ ਹੀ ਆਉਣਾ ਹੁੰਦਾ ਸੀ। ਪਰ ਸਭ ਤੋਂ ਵੱਡੀ ਚੀਜ਼ ਕੀ ਹੈ, ਇੱਥੇ ਅੰਮ੍ਰਿਤਸਰ, ਲਾਹੌਰ, ਲੁਧਿਆਣਾ, ਫਿਰੋਜ਼ਪੁਰ, ਇਸ ਏਰੀਏ ਦੇ ਜਿਹੜੇ ਸੈਂਕੜੇ ਆਦਮੀ ਨੇ, ਜਿਹੜੇ ਸਿੱਖ ਨੇ, ਜਿਹੜੇ ਇਸ ਜੇਲ੍ਹ 'ਚ ਨੇ, ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਨੇ, ਫਾਂਸੀ ਤੇ ਚੜ੍ਹਦੇ ਨੇ ਤੇ ਸਾਰੀ ਜ਼ਿੰਦਗੀ ਉਹਨਾਂ ਦੀ ਇੱਥੇ ਲੰਘਦੀ ਹੈ। ਤੇ ਜਿਨ੍ਹਾਂ ਨੂੰ ਅੱਜ ਬੜੇ ਲਫ਼ਜ਼ਾਂ 'ਚ ਕਿਹਾ ਜਾਂਦਾ ਹੈ ਇਹ ਅੱਤਵਾਦੀ ਨੇ, ਉਹਨਾਂ ਨੂੰ ਹਰਿਆਣੇ ਦੇ ਅੰਦਰ ਇੱਕ ਸਿੱਖ ਨੂੰ ਡਲਿਆਂ ਨਾਲ ਕੁੱਟਿਆ ਗਿਆ, ਕਿਹਾ ਇਹ ਅੱਤਵਾਦੀ ਹੈ। ਏਅਰਪੋਰਟ ਦੇ ਉੱਪਰ ਇਹ ਕਿਹਾ ਗਿਆ ਕਿ ਇਹ ਦਹਿਸ਼ਤਗਰਦ ਹੈ ਪੰਜਾਬ। ਦੇਖੋ, 77 ਸਾਲ ਪਹਿਲੋਂ ਵੀ ਸਾਨੂੰ ਇਹੀ ਸਜ਼ਾ ਮਿਲਦੀ ਸੀ ਕਿ ਅਸੀਂ ਅੰਗਰੇਜ਼ਾਂ ਦੇ ਉਲਟ ਬੋਲਦੇ ਸੀ। ਅੱਜ ਵੀ ਅਸੀਂ ਜਸਟਿਸ ਦੀ ਗੱਲ ਕਰਦੇ ਤੇ ਅੱਜ ਵੀ ਅਸੀਂ ਅੱਤਵਾਦੀ। ਮੇਰੀ ਇੱਕ ਇੰਨੀ ਬੇਨਤੀ ਹੈ, ਜਿਹੜੇ ਸਾਨੂੰ ਅੱਤਵਾਦੀ ਕਹਿੰਦੇ ਨੇ, ਇੱਕ ਵਾਰੀ ਇਸ ਜੇਲ੍ਹ 'ਚ ਆ ਕੇ ਨਿਗਾਹ ਮਾਰ ਲੈਣ ਤੇ ਸਾਡੀਆਂ ਲਿਸਟਾਂ ਚੱਕ ਲੈਣ ਕਿ ਕਿਵੇਂ ਸਰਦਾਰ ਸੋਹਣ ਸਿੰਘ ਭਕਨਾ ਤੇ ਸਰਦਾਰ ਦੀਵਾਨ ਸਿੰਘ ਹੋਰੀਂ ਜਾਂ ਹੋਰ ਸੈਂਕੜੇ ਜਿਹੜੇ ਸਿੱਖ ਸੀ, ਉਹਨਾਂ ਦੀ ਜ਼ਿੰਦਗੀ ਇੱਥੇ ਕਿਵੇਂ ਕੱਟੀ ਹੈ, ਕਿਵੇਂ ਉਹਨਾਂ ਨੇ ਸੰਨ 47 ਦੀ ਇਹਨਾਂ ਨੂੰ ਆਜ਼ਾਦੀ ਲੈ ਕੇ ਦਿੱਤੀ ਹੈ। ਦੂਸਰੀ ਗੱਲ, ਜਿਹੜੇ ਸਾਡੇ ਅਕਾਲੀ ਦੇ, ਜਿਨ੍ਹਾਂ ਨੇ ਸਾਡਾ ਪੰਜਾਬ ਦਾ, ਮੈਂ ਕਹੂੰਗਾ, ਬੇੜਾ ਗਰਕ ਕੀਤਾ ਹੈ, ਜਿਨ੍ਹਾਂ ਨੂੰ ਅੱਜ ਇਹ ਨਹੀਂ ਪਤਾ ਲੱਗਦਾ 13 ਤੋਂ 14% ਵੋਟ ਘਟੀ ਕਿਉਂ ਹੈ, ਉਹਨਾਂ ਨੂੰ ਇੱਕ ਵਾਰੀ ਇਸ ਜੇਲ੍ਹ 'ਚ ਆ ਕੇ ਨਿਗਾਹ ਮਾਰ ਲੈਣ। ਤੇ